ਸਾਡਾ ਛਿੰਦਾ ਚਰਵਾਲ ਬੂਟਾ ਛਾਪਾ, ਦਲਜੀਤ ਚੀਮਾ ਰਿੰਕਾ ਬਾਈ ਕਹਿੰਦਾ ਵੀ ਤਿੰਨ ਰੇਡਾਂ ਇਹਦੀਆਂ ਗਿਆਰਾਂ ਸੌ ਦੀਆਂ, ਤਿੰਨ ਰੇਡਾਂ ਮੀਰਪੁਰੀਏ ਸੁਖਮਨ ਦੀਆਂ ਗਿਆਰਾਂ ਸੌ ਦੀਆਂ। ਪਹਿਲੀ ਰੇਡ ਦੋ ਬੁਰਜੀਆਂ ਵਾਲਾ ਦੀਪ ਦਬੁਰਜੀ ਆ ਗਿਆ ਹੈ। ਕੰਤੀ ਦੀਪ ਦਬੁਰਜੀ ਆ ਗਿਆ ਹੈ।
ਉਧਰ ਮੈਨੂੰ ਲੱਗਦਾ ਬਾਈ ਗੁਲਾਬ ਸਿੱਧੂ ਵੀ ਆ ਗਿਆ।
ਓਏ ਕੌਣ ਆ ਗਿਆ?
ਗੁਲਾਬ,
ਗੁਲਾਬ ਆ ਗਿਆ ਸਾਡਾ, ਗੁਲਾਬ ਆ ਗਿਆ। ਠੇਕੇ ਪਏ ਆ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲੈ। ਗੁਲਾਬ ਆ ਗਿਆ ਸਾਡਾ, ਗੁਲਾਬ ਸਿੱਧੂ ਆ ਗਿਆ।
ਵਾਹ।
ਪੰਜ ਪੰਜ ਸੌ ਦੇ ਨੋਟਾਂ ਦੀਆਂ
ਓਏ ਆ, ਓਏ ਆ, ਓਏ ਇਹਨੂੰ ਹਜ਼ਾਰ ਦਿਓ ਸੈਰੀ ਵਾਲਾ ਆ,
ਫੱਕਰ ਝੰਡੇ ਵਾਲੇ ਸੋਨੀ ਦਾ ਪਹਿਲਾ ਜੱਫਾ।
ਇਹਨੂੰ ਹਜ਼ਾਰ ਦੇ ਸੈਰੀ ਯੂਕੇ ਵਾਲੇ ਦਾ ਜਿਹੜਾ ਪਹਿਲਾ ਜੱਫਾ ਲਾਤਾ
ਲੈ ਵੀ ਰਿੰਕੇ ਬਾਈ, ਬੂਟਾ ਛਾਪਾ ਜੀ, ਦਲਜੀਤ ਕੈਨੇਡਾ ਜੀ, ਪਹਿਲਾ ਜੱਫਾ ਗਿਆਰਾਂ ਸੌ ਦਾ ਲੱਗ ਗਿਆ।
ਹੈਰੀ ਕੈਨੇਡਾ।
ਰੇਡ ਮੀਰਪੁਰੀਆ, ਉਹ ਨਿੱਕਰ ਨਿੱਕਰ ਫੜੀ ਗਈ। ਆਓ ਰੇਡ ਪਾ ਕੇ ਮੁੰਡਾ ਭੱਜ ਗਿਆ। ਕਾਂਤੀ ਰੇਡ ਪੈ ਗਈ ਘਾਂਗੇ ਵਾਲੇ ਨੀਂਡੇ ਦੀ।
ਆਓ ਨੀਟਾ ਕਬੱਡੀ ਪਾਉਣ ਲਈ ਵਾਧਾ ਹੋਇਆ ਹੈਰੀ ਕੈਨੇਡਾ ਨੇ ਬਹੁਤ ਨਾਲ। ਗੁਲਾਬ ਸਿੱਧੂ ਵੀ ਆ ਗਿਆ ਸਾਡਾ ਵੀਰ। ਅੱਕੇ ਪਏ ਆ ਕਲੱਬਾਂ ਤੋਂ, ਕਦੇ ਚਾਹ ਦਾ ਵਿਆਹ ਦੇ, ਅੱਕੇ ਪਏ ਆ ਕਲੱਬਾਂ ਤੋਂ। ਆਓ ਮੇਰੇ ਮਿੱਤਰੋ, ਇਧਰਲੇ ਪਾਸੇ ਦਬੁਰਜੀ ਵਾਲਾ ਸੀ
ਉਹ ਦਬੁਰਜੀ ਵਾਲੇ ਨੇ ਦੂਜੀ ਮੋੜਤੀ, ਦੂਜੀ ਮੋੜਤੀ। ਸਿਆਣਾ ਰੇਡਰ ਹੈ, ਗਲਤੀਆਂ ਨਹੀਂ ਕਰਦਾ। ਸਿਆਣਾ ਰੇਡਰ, ਸਿਆਣਾ ਰੇਡਰ।
ਏ, ਪਰ ਮੈਨੂੰ ਐ ਲੱਗਦਾ ਜੇ ਸਿਆਣੇ ਨੂੰ ਬਾਹਲੇ ਸਿਆਣੇ ਟੱਕਰੇ ਵੇ ਨਾ ਓਏ, ਬਾਹਲੇ ਸਿਆਣੇ ਟੱਕਰੇ ਵੇ ਆ। ਆਹ ਕਬੱਡੀ ਫੇਰ ਪੈ ਗਈ ਆ। ਧੰਨਵਾਦ ਮੇਰੇ ਮਿੱਤਰੋ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪਣੇ ਮਾਈਂਡ ਨਾਲ ਖੇਡਦਾ। ਆਹ ਕਬੱਡੀ ਪੈ ਗਈ ਆ, ਇੱਕ ਪਾਸੇ ਵਧੀਆ ਗੇਮ, ਮੁੰਡੇ ਤਜਰਬੇ ਨਾਲ ਖੇਡਦੇ ਹੋਏ ਆਹ ਬੀਕੇ ਵਰਗੇ, ਪਰ ਔਲਖਾਂ ਵਾਲਾ ਅੰਬਰ ਦਾ ਅੰਬਰ ਦਾ ਅੰਬਰ ਦਾ। ਆਹ ਟੱਕਰ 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 ਮੁਕਾਬਲਾ।
ਗੁਰਦਾਸਪੁਰੀਆ, ਗੁਰਦਾਸਪੁਰੀਆ, ਪਰ ਮੀਰਪੁਰੀਆ ਪਾਟਾ ਵੜਦਾ ਤੁਰਿਆ ਜਾਂਦਾ ਹੈ। ਉਹ ਸੰਘੇੜੇ ਵਾਲੇ ਆਉਂਦਾ ਸਵਾਲ ਲੱਕੀ, ਤਾਰਿਆਂ ਤੋਂ ਪਰੇ ਕੁਝ ਨਹੀਂ। ਹਰਪ੍ਰੀਤ ਯੂ ਐਸ ਏ ਵਾਲਿਆ, ਤਾਰਿਆਂ ਤੋਂ ਪਰੇ ਕੁਝ ਨਹੀਂ। ਬੱਬੂ ਮਿਲਦੀ ਆ ਮੈਂ, ਸਾਡਾ ਛੋਟਾ ਸਣੀ ਕਰੋੜ ਵਾਲਾ ਤੇ ਵੱਡਾ ਸਣੀ ਰੰਪਰੇ ਵਾਲਾ ਬੈਲਜੀਅਮ ਤੋਂ ਆਇਆ ਹੈ।
ਹੋ ਭਾਈ ਸੀਸ ਕੈਲੀ ਜੀ sanghera ਬਾਈ ਜਾਣ ਕੇ ਬਹਿ ਲੋ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਕਹਿੰਦਾ ਬਈ ਆਪਾਂ ਦੀਪ ਦੀਆਂ ਦੋ ਕਬੱਡੀਆਂ ਤੇ ਲਾਉਣਾ। ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਵੱਡਾ ਸਤਿਕਾਰ। ਜਿਹੜੇ ਮੁੰਡੇ ਤਕੜੇ ਖੇਡਦੇ ਆ ਉਹ ਗਰਾਊਂਡਾਂ 'ਚ ਤਕੜੇ, ਸਾਰੇ ਮੁੰਡੇ ਹੀਰੇ ਆ। ਸਾਡੇ ਪੰਜਾਬ ਦੀ ਸ਼ਾਨ ਹੈ ਗੁਰਵਿੰਦਰ ਬਾਈ ਹੈ, ਅੰਬਾ ਸੁਰ ਸਿੰਘ ਵਾਲੇ ਦਾ ਅੰਬਰਤ ਹੈ, ਸੁਖਮਨ ਵਰਗੇ ਆ। ਆ ਗਿਆ, ਆ ਗਿਆ।
ਓਏ ਅੰਮਾ ਆ ਗਿਆ ਅੰਮਾ, ਓਏ ਸੰਘੇੜੇ ਵਾਲੇ ਕੌਣ ਆ ਗਿਆ? ਲੋਕੀ ਕਹਿੰਦੇ ਅਵਤਾਰ ਜਾ ਕੇ ਜਗਸੀਰ ਸਿੰਘ ਜੀ, ਬੇਅੰਤ ਗਿੱਲ ਪੁੱਜੇ, ਗੁਲਾਬ ਆਇਆ ਹੋਇਆ ਹੈ। ਓਏ ਲੱਕੀ ਬਿਠਾ ਲਾ ਗੁਲਾਬ ਨੂੰ, ਮੇਲਾ ਬਣਿਆ ਪਿਆ। ਬੈਲਜੀਅਮ ਵਾਲਿਆ, ਕੋੜ ਵਾਲਿਆ ਸਣੀ ਬਿਠਾ ਲਾ ਗੁਲਾਬ ਨੂੰ।
ਹੋ ਉਧਰ
ਗੁਰਲਾਲ ਗੰਗਾ ਵਾਲੇ ਦੇ ਮਾਇਆ ਮੇਰੇ ਤੱਕ ਪੁੱਜਦੀ ਹੋ ਗਈ ਹੈ। ਲੈ ਵੀ ਗੁਲਾਬ ਕਿੰਨੇ ਪੈਸੇ ਹੈ?
ਭਾਈ ਮੈਂ
ਤੀਹ ਹਜ਼ਾਰ ਪੁੱਜਦਾ ਕਰਦਾ ਗੰਗਾ ਵਾਲੇ ਗੁਰਲਾਲ ਦੇ ਲਈ, ਤੀਹ ਹਜ਼ਾਰ ਮੇਰੇ ਤੱਕ ਪੁੱਜਦਾ ਕਰਦਾ। ਰੇਡ ਪੈ ਗਈ ਬਿੱਕਾ ਛਾਤਰ, ਬਿੱਕਾ ਛਾਤਰ ਤੇ ਰਾਜੂ ਭਾਊ ਘਾਂਗੇ ਵਾਲਾ।
ਆਓ ਇਧਰਲੇ ਪਾਸੇ ਬੀਕਾ ਨੰਬਰ ਜੋੜਦਾ ਹੋਇਆ ਦਬੁਰਜੀ ਵਾਲਾ ਆ ਗਿਆ। ਆਓ ਮੁੰਡਾ ਅੰਮ੍ਰਿਤਸਰ ਕੋਲੋਂ ਆਇਆ, ਜਿੱਥੇ ਗੱਲਾਂ ਹੁੰਦੀਆਂ ਹੁੰਦੀਆਂ ਮੇਰੇ ਮਿੱਤਰੋ ਕਹਿੰਦੇ ਹੁੰਦੇ ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇ ਤੇ ਆਕੜ ਵੇ ਮੈਂ ਸਹਿੰਦੀ ਨਾ। ਆਓ ਕਦੇ ਗੱਲਾਂ ਹੁੰਦੀਆਂ। ਇਧਰ kabaddi ਪੈ ਗਈ, ਉਧਰ ਦੇਖੋ ਦਬੁਰਜੀ ਵਾਲਾ।
ਉਹ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ ਦੀਪ ਇੱਥੇ ਰੱਖ। ਉਹ ਦੀਪ ਇੱਕ ਵਾਰੀ ਹੋਰ।
ਆਓ ਸੀਸਪਾਲ ਜੀ, ਠੀਕ ਹੈ ਭਾਈ, ਪਤਾ ਕੀ ਹੈ ਤੇਰਾ ਲੱਗਾ ਵਾ ਪੈਗ, ਹੁਣ ਪਤਾ ਤਾਂ ਲੱਗਦਾ ਨਹੀਂ ਕੀ ਹੈ।
ਉਹ ਮੈਚ ਜੋਟੀ ਦਾ ਕੰਮ, ਮੈਚ ਜੋਟੀ ਦਾ ਪਤਾ ਲੱਗਣਾ ਵੀ ਕੀ ਹੈ। ਗੁਰਦਾਸਪੁਰੀਆ ਬਾਟਾਂ ਦੂਰ ਦੀਆਂ, ਗੁਰਦਾਸਪੁਰੀਆ ਬਾਟਾਂ ਦੂਰ ਦੀਆਂ।
ਹੋ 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 ਹੋ
ਹਾਏ ਓਏ ਮੇਰਾ ਰੱਬਾ, ਨੰਬਰ
ਹੋ
ਔਲਖਾਂ ਵਾਲਾ ਅੰਮ੍ਰਿਤ ਜੋੜ ਗਿਆ। ਓਏ ਮੇਲਾ ਕਿਵੇਂ ਲੱਗਦਾ?
ਉਹ ਨੰਬਰਾਂ ਕੰਨੀ ਨਿਗਾਹ ਮਾਰ ਲੋ, ਮੇਲਾ ਕਿਵੇਂ ਲੱਗਦਾ। ਅੰਬਾ ਆ ਗਿਆ
ਓ ਭਾਈ ਗਰਾਊਂਡ ਕਲੀਅਰ ਕਰ ਲੋ। ਗੁਲਾਬ ਵੇਖ ਲੈ, ਮੈਚ ਸਿਰਾ ਲੱਗਿਆ ਪਿਆ, ਮੈਚ ਸਿਰਾ ਲੱਗਿਆ ਪਿਆ। ਬਹੁਤ ਵੱਡਾ ਧੰਨਵਾਦ ਹੈ।
ਭਾਈ। ਇੱਕ ਨਾ ਬੇਨਤੀ ਹੈ, ਇੱਕ ਤਾਂ ਮਾਈਕ ਚੱਲੀ ਜਾਂਦਾ, ਤੁਸੀਂ ਬੋਲਦੇ ਰਹੋ। ਸੀਸ ਪਾਲੀ ਵੱਲੋਂ ਗਿਆਰਾਂ ਸੌ ਰੁਪਇਆ। ਮੈਂ ਬੋਲਿਆ ਵੀ ਵੀਰ ਬਣ ਕੇ ਨਿਗਾਹ ਰੱਖਿਆ ਕਰੋ, ਲਿਖ ਕੇ ਦਿਆ ਕਰੋ ਯਾਰ, ਆਵਾਜ਼ ਵੀ ਆਈ ਜਾਂਦੀ ਆ।
ਹੈਲੋ ਹੈਲੋ ਤਾਪ sanghera, ਗੁਰਮੀਤ ਧਾਲੀਆ, ਦੀਪੀ ਯੂਕੇ ਵੀਰ ਕਹਿੰਦੇ ਵੀ ਇੱਕ ਹਜ਼ਾਰ ਦੀਪ ਦਬੁਰਜੀ ਦੇ ਲਈ ਹੈ।
ਹੋ
ਬਹੁਤ ਵੱਡਾ ਧੰਨਵਾਦ ਹੈ।
ਦੂਜੀ
ਰੇਡ ਪੈ ਗਈ, ਰੇਡ ਪੈ ਗਈ। ਓਏ ਗੁਲਾਬ ਤੋਂ ਪਾਸੇ ਹੋ ਜੋ, ਗੁਲਾਬ ਤੋਂ ਪਾਸੇ ਹੋ ਲੋ। ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ ਦੀ
ਏ ਹੋ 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 kabaddi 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 kabaddi.
ਲੱਕੀ ਦੇ ਪੰਜ ਸੌ ਪੰਜ ਹਜ਼ਾਰ।
ਓਏ ਅੱਜ ਤਾਂ ਫੱਕਰ ਝੰਡੇ ਵਾਲੇ ਉਹ ਟੇਡੇ ਕਰੀ ਜਾਂਦੇ ਆ।
ਭਾਵੇਂ ਲੱਕੀ ਪੱਟੇ ਦੇ ਵਾਲਿਆ, ਲੱਕੀ ਤਾਰਿਆਂ ਤੋਂ ਪਰੇ ਕੁਝ ਨਹੀਂ, ਸਾਰੇ ਆ ਗਏ, ਹੁਣ ਗੁਲਾਬ ਆ ਗਿਆ, ਤਾਰਿਆਂ ਤੋਂ ਪਰੇ ਕੁਝ ਨਹੀਂ ਗੰਤੀ।
ਏ ਬੀਕਾ ਆਓ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਭਾਈ। ਗਿਆਰਾਂ ਸੌ ਰੁਪਇਆ ਮੈਥੋਂ ਲੈ ਜਾਓ ਫੜ ਕੇ, ਫਿਰ ਕੋਈ ਹੋਰ ਨਾ ਲੈ ਜੇ। ਅੰਬਾ ਆ ਗਿਆ ਸੁਰ ਸਿੰਘ ਦਾ, ਦਬੁਰਜੀ ਦੀ ਟੀਮ ਤੇ, ਕਿਉਂਕਿ ਮੈਂ ਦੇਖਦਾ ਵੀ ਦੀਪ ਬਾਈ ਦਾ ਵੀ ਧੰਨਵਾਦ ਆ ਵੱਡਾ ਸਰਕਾਰ ਭਾਈ।
ਓਏ ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ।
ਸੁਰ ਸਿੰਘ ਵਾਲੇ ਅੰਬਾ ਆ ਗਿਆ।
ਓਏ ਅੰਬਾ ਆ ਗਿਆ, ਅੰਬਾ ਆ ਗਿਆ ਗੁਲਾਬ, ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਕਿਆ ਅੰਬਾ ਆਇਆ, ਗੰਬਾ ਕਿਆ ਅੰਬਾ ਆਇਆ।
ਏ ਇਹ ਕਹਿੰਦੇ ਵੀ ਮਨੋਜ ਸੀਗਾ, ਸੁਖਮਨ ਆ ਗਿਆ kabaddi ਪਾਉਣ ਦੇ ਲਈ ਮੀਰਪੁਰੀਆ। ਮੇਰੇ ਮਿੱਤਰੋ, ਹਰਿਆਣਾ ਸਦਰ ਦੀ ਵੱਡੀ ਟੀਮ ਬਣੀ ਹੋਈ ਹੈ। ਬਹੁਤ ਧੰਨਵਾਦ। ਇੱਕ ਵੀਰ ਆ ਕੇ ਪੈਸੇ ਲੈ ਜਾਓ ਮੈਥੋਂ।
ਸੋਨੀ ਫੱਕਰ ਝੰਡੇ ਦੇ ਲਈ ਸਾਡਾ ਮੇਜਰ ਰਾਏ ਬੈਂਦ ਕਹਿੰਦਾ ਇੱਕ ਹਜ਼ਾਰ ਹੈ ਸੋਨੀ ਫੱਕਰ ਝੰਡੇ ਦੇ ਲਈ। ਸੁਖਮਨ ਤੇ ਰਾਜੂ ਭਾਊ ਘਾਂਗੇ ਵਾਲਾ। ਆਓ ਸਾਹਮਣੇ
ਓ ਨੰਬਰ, ਉਹ ਨੰਬਰ ਦੇਖੋ ਕਾਲਾ, ਨੰਬਰ ਦੇਖੋ।
ਨੰਬਰ ਦੇਖ, ਨੰਬਰ ਦੇਖ, ਸਿਰਾ ਹੋਇਆ ਪਿਆ। ਅੱਜ ਗੁਲਾਬ ਫਰਵਾਹੀ ਵਾਲਾ ਆਇਆ ਹੈ ਤੇ ਗੁਲਾਬ ਕਹਿੰਦਾ ਉਨੱਤੀ ਨੂੰ ਫਰਵਾਹੀ ਰੌਣਕ ਲਾਉਣੇ ਆ। ਗੁਲਾਬ ਕਹਿੰਦਾ ਉਨੱਤੀ ਨੂੰ ਫਰਵਾਹੀ ਰੌਣਕ ਲਾਉਣੇ ਆ। ਸ਼ੱਕਰਪੁਰੀਏ ਸ਼ਾਜੀ ਦਾ ਯਾਰ ਆਇਆ, ਬੈਲਜੀਅਮ ਵਾਲੇ ਜੱਸੀ ਦਾ ਯਾਰ ਆਇਆ। ਰੇਡ ਪੈ ਗਈ, ਰੇਡ ਪੈ ਗਈ।
ਓ ਵਾਹ ਓਏ ਬੰਬਿਆ ਅੰਬਾ, ਬਾਕੀ ਵੇਖਣ ਨੂੰ ਵਧੀਆ ਬੰਦਾ, ਇਨਸਾਨ ਵਧੀਆ, ਵਧੀਆ ਗੇਮ ਹੈ। ਇੱਕ ਵਾਰੀ ਤਾੜੀ ਮਾਰੋ ਵੀ ਅੰਬੇ ਦੇ ਨਾਂ ਤੇ ਜ਼ੋਰਦਾਰ, ਵੱਡਾ ਸਤਿਕਾਰ ਹੈ। ਵਾਹ ਜੀ ਹਰਪ੍ਰੀਤ ਸਿੰਘ ਜੀ।
ਪਿਆਰ ਦੇ ਨਾਲ ਰਹਿਣਾ, ਸਾਰਿਆਂ ਦੇ ਪਿਆਰ ਦੇ ਨਾਲ ਰਹਿਣਾ ਹੈ। ਗੁਲਾਬ ਆਪਣੇ ਕੋਲ ਹੀ ਹੈ, ਗੁਲਾਬ ਲੱਕੀ ਕਹਿੰਦਾ ਆਪਣਾ, ਪਰ ਨੰਬਰ ਯਾਦੇ ਫੌਜੀ ਦੀ ਟੀਮ ਦਾ, ਨੰਬਰ ਸੁਖਪੁਰੇ ਵਾਲੇ ਵਿੱਕੀ ਦੀ ਟੀਮ ਦਾ, ਨੰਬਰ ਗੋਨੇ ਸਰਪੰਚ ਦੀ ਟੀਮ ਦਾ। ਭਾਵੇਂ ਯਾਦੇ ਫੌਜੀ ਛੰਨਾ ਵਾਲਾ ਟੀਮ ਕੀ ਬਣਾਈ ਹੈ, ਇੱਕ ਕੰਧ ਕਰਤੀ ਮੱਝ ਵਾਲਾ ਮੂਹਰੇ।
ਉਹ ਮੈਚ ਕਾਦਾ, ਮੈਚ ਕਾਦਾ, ਪੜਾਕੇ ਪੜਾਕੇ ਅੱਗ ਨਿਕਲਦੀ ਆ ਦਰਸ਼ਨ ਸਿੰਘ ਜੀ। ਕਾ ਸੋਨੀ ਬਾਈ, ਅੱਗ ਨਿਕਲਦੀ ਟੀਮ ਦੇ ਲਈ ਜੋੜਦਾ ਹੈ ਆ।
ਘਾਂਗੇ ਵਾਲਿਆ ਬਾਤੂ ਪੈ ਜਾਓ, ਬਾਤੂ ਪੈ ਜਾਓ, ਬਾਤੂ ਪੈ ਜਾਓ, ਬਾਤੂ ਪੈ ਜਾਓ, ਬਾਤੂ ਪੈ ਜਾਓ। ਆਓ ਔਲਖਾਂ ਵਾਲਾ ਅੰਮ੍ਰਿਤ, ਛੰਨਾ ਵਾਲੇ ਭੂਰੀ ਦਾ ਯਾਰ।
ਓ ਹੋ ਹੋ
ਇੱਥੇ ਰੱਖ ਮੇਲਾ ਬਣ ਗਿਆ, ਮੇਲਾ ਬਣ ਗਿਆ ਲੱਕੀ, ਮੇਲਾ ਬਣ ਗਿਆ ਬਾਈ, ਮੇਲਾ ਬਣ ਗਿਆ।
ਮੇਲਾ ਬਣ ਗਿਆ ਓਏ।
ਪੰਜ ਸੌ ਦਾ ਜਫਾ ਮੇਜਰ ਰਾਏ ਬੈਦ ਕਹਿੰਦਾ।
ਓਏ ਆ ਕੀ ਹੋ ਗਿਆ, ਓਏ ਆ ਕੀ ਹੋ ਗਿਆ ਸੰਘੇੜੇ ਵਾਲਿਓ? ਓ ਲਲਕਾਰਾ ਲਲਕੂਰਾ।
ਨੰਬਰ ਨੌ ਤੇ ਸਾਢੇ ਨੌ ਹੋ ਗਏ ਐ। ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ। ਸਿਰੇ ਦੀ ਟੱਕਰ, ਆਓ ਰੇਡ ਅੰਬੇ ਦੀ, ਅੰਬੇ ਦੀ, ਅੰਬੇ ਦੀ।
ਏ ਆਏ ਹਾਏ ਆਏ ਹਾਏ ਆਏ ਹਾਏ ਰਾਜੂ ਸਿਵਿਆ,
ਆਏ ਹਾਏ, ਆਏ ਹਾਏ, ਆਏ ਹੋਏ ਰੱਬਾ। ਗੁਲਾਬ ਬਾਈ ਆਉਂਦਾ ਨੇ ਯਾਰ।
ਇਹ ਤਾਂ ਉਹ ਗੱਲ ਬਣ ਗਈ। ਹਾਂ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਨਹੀਂ ਸਾਡੇ ਬੱਲੀਏ।
ਸਾਡੇ ਬੱਲਿਆ ਰਕਾਨ ਬੋਲਦੇ, ਰਕਾਨ ਬੋਲਦੇ ਆ ਘਾਂਗੇ ਵਾਲਿਆ ਤੇਰੇ ਵੀ। ਆਓ ਸਾਹਮਣੇ ਆਓ ਲੱਗ ਗਿਆ ਔਲਖਾਂ ਵਾਲੇ ਨੂੰ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ
ਰੇਡਰ
ਜਾਤੇ ਫੌਜੀ ਦੀ ਟੀਮ ਦਾ, ਨੰਬਰ ਟਿੱਕੀ ਦੀ ਟੀਮ ਦਾ, ਨੰਬਰ ਕਹਿੰਦੇ ਭਾਗ ਪੈਲਸ ਵਾਲੇ ਪਿੰਦਰ ਚੀਮੇ ਦੀ ਟੀਮ ਦਾ।
ਵਾਹ ਭਾਈ, ਇੱਕ ਬੇਨਤੀ ਹੈ, ਜਿਹੜੀਆਂ ਟੀਮਾਂ ਦਾ ਮੈਚ ਨਹੀਂ ਮੇਰੇ ਵੀਰ ਬਣ ਕੇ ਗੁਰਜੰਟ ਬਾਈ ਇਹਨੂੰ ਬਹਾ ਮੁੰਡਿਆਂ ਨੂੰ ਸਾਰਿਆਂ ਨੂੰ ਚੰਗਾ ਜਿਨ੍ਹਾਂ ਦਾ ਮੈਚ ਨਹੀਂ। ਬਹੁਤ ਧੰਨਵਾਦ ਸਾਰੀ ਸੰਗਤ ਦਾ। ਦਬੁਰਜੀ ਵਾਲਾ ਦੀਪ kabaddi ਪਾਉਣ ਦੇ ਲਈ ਵਾਧਾ ਹੋਇਆ, ਵੱਡੇ ਸਤਿਕਾਰ ਆ ਮੇਰੇ ਮਿੱਤਰੋ। ਉਧਰਲੇ ਪਾਸੇ ਕਹਿੰਦੇ ਵੀ ਮੁੰਡੇ ਸਾਦਰ ਵਾਲੇ ਮਨੋਜ ਨਾਲ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਚੱਕੜ ਵਰਗੇ, ਪਰ ਦਬੁਰਜੀ ਵਾਲਾ ਨੰਬਰ ਜੋੜਦਾ ਹੋਇਆ। ਵਾਹ ਓਏ ਨੌਜਵਾਨਾਂ,
ਉਧਰ ਜਾਤਾ ਫੌਜੀ ਛੰਨਾ ਤੇ ਟਿੱਕੀ ਸੁਖਪੁਰਾ ਕਹਿੰਦੇ ਭਾਗ ਪੈਲਸ ਵਾਲਾ ਪਿੰਦਰ ਚੀਮਾ ਕਹਿੰਦਾ ਵੀ ਸੋਨੀ ਫੱਕਰ ਝੰਡੇ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ।
ਗਿਆਰਾਂ ਹਜ਼ਾਰ। ਕਿਉਂ ਬਾਈ ਦਲਜੀਤ ਆਉਂਦਾ ਨੀ ਯਾਰ, ਕਿਉਂ ਸੋਨੀ ਦੇਖ ਤਾਰੂ ਬਾਈ ਲੱਖੀ। ਆਹ kabaddi ਪੈ ਗਈ ਇਧਰਲੇ ਪਾਸੇ। ਲੈ ਵੀ ਨੌਜਵਾਨ, ਆਹ ਕਰੀ ਗੱਲ ਲੱਖੀ
ਅਵਤਾਰ ਸਿੰਘ ਜੀ ਮਾਨ ਛਿੰਦਾ ਚਰਵਾਲ ਕੈਨੇਡਾ ਇੱਕ ਹਜ਼ਾਰ ਇੱਕ ਹਜ਼ਾਰ ਪਰ ਘਾਂਗੇ ਵਾਲਾ। ਹਾਏ ਓਏ ਮੇਰਾ ਰੱਬਾ, ਹਾਏ ਓਏ ਮੇਰਾ ਰੱਬਾ।
ਜਾਫੀ ਹੋ ਹੋ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਪਿਆਰ ਦੇ ਨਾਲ, ਪਿਆਰ ਦੇ ਨਾਲ।
ਉਹ ਤਾਂ ਐਂ ਲੱਗਦਾ ਓਏ, ਐ ਤਾਂ ਐਂ ਲੱਗਦਾ ਓਏ sanghera 'ਚ ਭੁਚਾਲ ਆਇਆ ਪਿਆ ਓਏ।
ਹੈਰੀ ਯੂਕੇ ਬਣਿਓ ਇੱਕ ਹਜ਼ਾਰ ਦਾ ਜਫਾ ਘਾਂਗੇ ਵਾਲੇ। ਓਏ ਗੁਰਮਿੰਦਰਾ ਸਾਂਭ ਲੈ ਮਾਇਆ ਦੇ ਗਫੇ, ਸਾਂਭ ਲੈ ਮਾਇਆ ਦੇ ਗਫੇ, ਫੜੀ ਮਾਇਆ ਦੇ ਗਫੇ ਗੁਰਮਿੰਦਰਾ, ਸਾਂਭੀ ਮਾਇਆ ਦੇ ਗਫੇ
ਤਾਰੂ ਖੁਸ਼ ਹੈ? ਕੋਈ ਨਾ, ਮੈਨੂੰ ਪਤਾ ਵੀ ਮੈਚ ਵੀ ਬੜਾ ਤਕੜਾ ਹੈ ਤੇ ਨੰਬਰਾਂ ਕੰਨੀ ਦੇਖ ਕੇ ਦਿਲ ਦਿਲ
ਤੱਕ। ਉਹ ਇੱਕ ਗੱਲ ਹੈਗੀ ਆ ਬਈ ਯਾਰ, ਜਿਹੜੇ ਖੇਡਦੇ ਉਹ ਖੇਡੀ ਚਲੋ, ਦੂਜੇ ਕਿਉਂ ਨਹੀਂ ਬਹਿੰਦੇ? ਉਹ ਬਾਈ ਰੌਲਾ ਪਾਓ ਯਾਰ, ਬਹਿ ਜਾਣਗੇ ਆਪੀ ਬਹਿ ਜਾਣਗੇ, ਰੌਲਾ ਪਾਓ ਇੱਕ ਵਾਰੀ ਸਾਰੇ ਜਾਣੇ ਯਾਰ।
ਮੈਨੂੰ ਆਏ ਦੱਸ ਰੌਲਾ ਪਾਉਂਦਾ ਕਿਹੜਾ ਨਹੀਂ? ਹਾਂ ਨਜ਼ਾਰੇ ਲਈ ਜਾਂਦਾ ਲੋਕ, ਸਵਾਦ ਆਈ ਜਾਂਦਾ।
ਦੀਪ ਦਬੁਰਜੀ ਦੇ ਲਈ ਇੱਕ ਰੇਡ ਮੇਜਰ ਰਾਏ ਕਹਿੰਦਾ ਵੀ ਇੱਕ ਹਜ਼ਾਰ ਦੀ ਪੈਣੀ ਹੈ। ਮੇਜਰ ਰਾਏ ਕਹਿੰਦਾ ਵੀ ਇੱਕ ਹਜ਼ਾਰ ਦੀ ਰੇਡ ਪੈਣੀ ਹੈ।
ਵਾਲੇ ਮੁੰਡੇ ਵਧੀਆ, ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ। ਅੰਬਾ ਆ ਗਿਆ kabaddi ਪਾਉਣ ਦੇ ਲਈ, ਘਾਂਗੇ ਦੀ ਟੀਮ ਵੱਲੋਂ ਅੱਗੇ ਨੂੰ ਵਾਧਾ ਹੋਇਆ। ਸਾਦਰ ਹਰਿਆਣੇ ਦੀ ਟੀਮ ਆ, ਚੋਟੀ ਦਾ ਮੁਕਾਬਲਾ। ਹਾਉ ਕਹਿੰਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ। ਹਾਉ ਨਿੱਤਰੂ ਬੜੇ ਵੇ ਖਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ।
ਅਵਤਾਰ ਨਾਲ ਛਿੰਦਾ ਚਰਵਾਲ ਅੰਬੇ ਦੀਆਂ ਤਿੰਨ ਇੱਕ ਹਜ਼ਾਰ ਦੀਆਂ ਪੈਣਗੀਆਂ, ਅੰਬੇ ਦੀਆਂ ਤਿੰਨ ਇੱਕ ਹਜ਼ਾਰ ਦੀਆਂ ਪੈਣਗੀਆਂ। ਵਾਧੂ ਬਹਿ ਜਾਓ ਜਿਹੜੇ ਖੜੇ ਆ, ਨਜ਼ਾਰਾ ਲੈ ਜਾਓ। ਉਹ ਸੰਘੇੜੇ ਵਾਲੇ ਆਉਣਾ ਨਜ਼ਾਰਾ,
ਆਓ kabaddi ਕਹਿੰਦੇ ਸੁਖਮਨ ਨੇ ਪਾਤੀ ਹੈ, ਸੁਖਮਨ ਨੇ ਪਾਤੀ ਹੈ ਮੀਰਪੁਰੀਏ ਦੇ ਜ਼ਿਲ੍ਹੇ ਮਾਨਸਾ ਵਾਲੇ ਨੇ। ਆਓ kabaddi ਪਾਉਣ ਲਈ ਵਧਿਆ ਹੋਇਆ, ਵਧਿਆ ਹੋਇਆ ਅੰਮ੍ਰਿਤ, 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 ਅੰਮ੍ਰਿਤ।
ਲੋਈਆਂ ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ, ਲੋਈਆਂ।
ਓ ਹੋ ਹੋ ਹੋ,
ਇੱਥੇ ਰੱਖ। ਮੈਚ ਸਿਰੇ ਦਾ, ਮੈਚ ਸਿਰੇ ਦਾ।
ਵਾਹ ਭਾਈ। ਇੱਕ ਬੇਨਤੀ ਹੈ, ਥੋੜਾ ਜਿਹਾ ਡਿਸਪਲਿਨ ਬਣਾ ਕੇ ਰੱਖੋ ਮੇਰੇ ਭਰਾਵਾਂ ਨੂੰ ਬੇਨਤੀ ਹੈ। ਮੈਨੂੰ ਪਤਾ ਵੀ ਤੁਸੀਂ kabaddi ਦਾ ਜਿਹੜਾ, ਹਾਂ ਥੋੜਾ ਜਿਹਾ ਬਹੁਤ ਜ਼ਿਆਦਾ ਮੈਚ ਬੜਾ ਤਕੜਾ ਹੈਗਾ, ਪਰ ਥੋੜਾ ਜਿਹਾ ਆਪਾਂ ਮਾਹੌਲ ਬਣਾਈ ਰੱਖੀਏ ਵਧੀਆ ਪਿਆਰ ਨਾਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਜਿੱਤ ਗਈ Ghanga. ਅੱਛਾ ਠੀਕ ਹੈ ਜੀ, ਠੀਕ ਹੈ। ਤੇ ਕੋਈ ਗੱਲ ਨਹੀਂ ਬਾਈ, ਫਿਰ ਮੈਂ ਸਕੋਰਾਂ ਦੇ ਹਿਸਾਬ ਨਾਲ ਹੀ ਬੋਲਣਾ ਹੈ। ਬਾਈ ਅੰਬੇ ਬਾਈ, ਦਵੀਪ ਬਾਈ, ਮੈਚ ਮੁੱਕ ਗਿਆ, ਹੋਲਡ ਵਾਲੇ ਤੇ ਫੈਸਲਾ ਖੜ ਜਾਓ ਭਰਾ ਬਣ ਕੇ ਯਾਰ। ਦੇਖ ਬਾਈ, ਮੇਥੋਂ ਰੈਫਰੀਆਂ ਨੇ ਬੁਲਾਤਾ ਨਾ ਕਿ ਮੈਂ ਬੋਲਤਾ ਆ, ਮੈਂ ਲੈ ਜਾਓ ਦੀਪ ਦੀ।
ਗੁਲਾਬ ਬਾਈ ਸਾਡਾ ਭਰਾ ਹੈਗਾ, ਬਹੁਤ ਬਹੁਤ ਧੰਨਵਾਦ, ਸਾਡੇ ਏਰੀਆ ਦਾ ਮਾਨ। ਹਾਂਜੀ, ਇੱਕ ਮੇਰੇ ਕੋਲੇ ਗਿਆਰਾਂ ਸੌ ਰੁਪਏ ਬਾਈ, ਹੁਣ ਦੱਸ ਕੀ ਨਾਂ ਸੀ?
ਅਮਰੀਕ ਖੋਸਾ ਕੋਟਲਾ ਗਰਾਊਂਡ ਚ ਆ ਜੇ।
ਸੀਸ ਬਾਈ,
ਅਮਰੀਕ ਖੋਸਾ ਕੋਟਲਾ।
ਸੀਸ ਕਾਲੀ, ਉਹਨਾਂ ਵੱਲੋਂ ਗਿਆਰਾਂ ਸੌ ਰੁਪਿਆ ਉਹ ਜਾਫੀ ਦਾ ਮੇਰੇ ਕੋਲੇ ਆ, ਠੀਕ ਹੈ ਜੀ। ਇੱਕ
ਸੋਨੀ ਕਿੱਥੇ ਆ? ਬੱਕਰ ਝੰਡੇ ਵਾਲਾ ਸੋਨੀ।
ਗੈਰੀ ਕੈਨੇਡਾ ਦਾ ਜੀ ਮੇਰੇ ਕੋਲੇ ਇੱਕ ਹਜ਼ਾਰ ਰੁਪਿਆ, ਬਹੁਤ ਧੰਨਵਾਦ ਹੈ। ਮਾਂ ਦਾ ਪੁੱਤਾ ਮੈਚ ਕਾਹਦਾ ਐ ਲੱਗਦਾ ਜਿਵੇਂ ਸੋਲੇ ਚੱਲੀ ਜਾਂਦੀ ਹੋਵੇ। ਬਹੁਤ ਧੰਨਵਾਦ ਹੈ। ਉਧਰ ਸਾਡੇ ਮਾਨਯੋਗ H R C transport Sindhri zero five ਵਾਲੇ,
ਬਹੁਤ ਵੱਡਾ ਧੰਨਵਾਦ ਹੈ।
ਵਾਹ
ਮੇਜਰ ਰਾਏ ਬੈਂਕ ਨੇ ਪੰਜ ਸੌ ਦੇ ਲਈ, ਪੰਜ ਸੌ ਰੁਪਈਆ ਸੋਨੀ ਫੱਕਰ ਝੰਡੇ ਦੇ ਲਈ ਪੁੱਜਦਾ ਕੀਤਾ ਹੈ।
ਬਾਈ। ਅਮਰੀਕ ਖੋਸਾ ਕੋਟਾ ਤੇ ਰੁਪਿੰਦਰ ਬਾਈ ਆਇਆ ਨਾ। ਐਚ ਆਰ ਸੀ ਟਰਾਂਸਪੋਰਟ ਸਿੰਡਰੀ ਵਾਲੇ ਜ਼ੀਰੋ ਪੰਜ ਵਾਲੇ ਵੀਰ ਕਹਿੰਦੇ ਵੀ ਅਗਲੇ ਸਾਲ ਹਨੀ ਆਸਟ੍ਰੇਲੀਆ ਕਹਿੰਦਾ ਵੀ ਜਿੰਨਾ ਮਰਜ਼ੀ ਇਨਾਮ ਰੱਖ ਦੋ, ਦੋ ਲੱਖ ਰੱਖ ਦੋ ਜੀ ਮੇਰੇ ਵੱਲੋਂ ਤਾੜੀਆਂ ਇੱਕ ਵਾਰੀ
ਹਾਂ, ਦਲਜੀਤ, ਤਿੰਨ ਰੇਡਾਂ ਪੈ ਗਈਆਂ ਸੁਖਮਨ ਮੀਰਪੁਰੇ ਦੀਆਂ। ਦਲਜੀਤ ਕੈਨੇਡਾ ਦੀ ਪੁੱਜ ਗਿਆ।
ਬਾਈ। ਆ ਮੇਰੇ ਕੋਲੇ ਨਾ ਇੱਕੀ ਸੌ ਰੁਪਿਆ ਗਾ, ਸੋਨੀ ਨੇ ਜਿਹੜਾ ਜੱਫਾ ਲਾਇਆ ਸੀਗਾ ਫੱਕਰ ਝੰਡੇ ਵਾਲੇ ਦਾ ਬਾਈ, ਇੱਕ ਜਣਾ ਮੁੰਡਾ ਫੜ ਕੇ ਲੈ ਕੇ ਜਾਓ ਯਾਰ, ਫੜ ਆ ਪੈਸੇ ਲੈ ਕੇ ਜਾਓ, ਕੋਈ ਹੋਰ ਨਾ ਲੈ ਜੇ। ਅਮਰੀਕ ਖੋਸਾ ਕੋਟਾ, ਰੁਪਿੰਦਰ ਜਲਾਲ।
ਰੁਪਿੰਦਰ ਜਲਾਲ ਨਹੀਂ ਆਉਣਾ, ਅਮਰੀਕ ਨੂੰ ਬੁਲਾ ਲਾ ਬਸ।
ਹਾਂਜੀ,
ਬਹੁਤ ਵੱਡਾ ਧੰਨਵਾਦ ਹੈ। ਕਿਹੜਾ ਪਿੰਡ ਹੈ ਬਾਈ?
ਹੈਲੋ ਕਾਲੇ, ਇੱਕ ਮਿੰਟ ਬਾਈ, ਜਿੰਨੇ ਬੰਦੇ ਲੈਬ ਤੇ ਬੈਠੇ ਨਾ, ਸਾਰੇ ਆਪਾਂ ਨੂੰ ਗਾਲਾਂ ਕੱਢੀ ਜਾਂਦੇ ਆ। ਵੀਰਾ ਬਣ ਕੇ ਗਰਾਊਂਡ ਚੋਂ ਰਸ ਕਢਾ ਲਓ। ਸਾਰੇ ਜਿੰਨੇ ਲੈਬ ਤੇ ਬੈਠੇ ਆ, ਉਹਨਾਂ ਨੂੰ ਕੁਛ ਨਹੀਂ ਦਿਸਦਾ। ਵੀਰਾ ਬਣ ਕੇ ਗਰਾਊਂਡ ਚੋਂ ਰਸ ਕਢਾ ਲਓ ਪਲੀਜ਼।
ਹਾਂ, ਮੇਰੇ ਵਾਲੇ ਮੈਕ ਤੇ ਸੋਨੀ ਕੋਟ ਫੱਤਾ ਜੀ, ਬਹੁਤ ਵੱਡਾ।
ਸਾਰੇ ਖਿਡਾਰੀਆਂ ਨੂੰ, ਸਾਰੇ ਉਹਨਾਂ ਨੂੰ ਬੇਨਤੀ ਆ ਵੀ ਗਰਾਊਂਡ ਚੋਂ ਰਸ ਕਢਾ ਲਓ।
ਗੁਲਾਬ ਬਾਈ ਕਿੱਥੇ ਆ? ਗੁਲਾਬ ਬਾਈ ਬਾਕਿਆ ਮੇਰੇ ਨਾਲ ਸੰਪਰਕ ਕਰੇ ਜੀ।
ਧੰਨਵਾਦ ਜੀ।
ਆ ਸੋਨੀ ਦਾ ਦੋ ਹਜ਼ਾਰ ਰੁਪਇਆ ਮੇਰੇ ਕੋਲ ਆ ਦੋ ਹਜ਼ਾਰ।
ਗੁਰਲਾਲ ਗੰਗਾ।
ਹਰਮਨ ਆ ਜੀ।
ਇਧਰ ਹਰਿਆਣੇ ਤੋਂ ਇੱਕ ਵੀਰ ਆਇਆ, ਲੈ ਵਾਲਾ ਵਿਖਾ ਦੀ ਦੁਨੀਆ ਨੂੰ ਸੇਵਕਾ। ਇਧਰ ਗਰਾਊਂਡ 'ਚ ਮੁੰਡਾ ਕਹਿੰਦਾ ਵੀ ਮੈਂ ਬੜੇ ਗਰੀਬ ਪਰਿਵਾਰ ਦੇ ਵਿੱਚੋਂ ਆਇਆ ਤੇ
Hello hello, Honeyman Honeyman Australia, H T C transport ਵਾਲੇ, Sydney U S A,
Harman ਇੱਕ ਮਿੰਟ,
Sydney Australia ਸਾਡੇ ਵੀਰ।
ਹਰਮਨ ਇੱਕ ਮਿੰਟ ਬਸ। ਇਧਰ ਮੁੰਡਾ ਆਇਆ ਹਰਿਆਣੇ ਤੋਂ, ਕਹਿੰਦਾ ਮੈਂ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈ। ਲੈ ਵੀ sanghera ਵਾਲੋ ਵੱਡਾ ਮੇਲਾ, ਲੱਕੀ ਭਦਲਵੜ ਕਿੱਥੇ ਹੈ? ਦੇ ਦੇ ਗਿਆਰਾਂ ਸੌ ਦਾ ਮਾਣ, ਮੁੰਡੇ ਨੂੰ ਸੱਟ ਲੱਗੀ ਹੋਈ ਹੈ। ਬੇਨਤੀ ਹੈ ਭਰਾ ਬਣ ਕੇ ਜ਼ਰੂਰ ਜਿੰਨਾ ਵੀ ਹੋ ਸਕਦਾ ਹੈ, ਦਸ ਵੀਹ ਸੌ ਪੰਜਾਹ ਜਿੰਨਾ ਹੋ ਸਕਦਾ ਮਾਣ ਸਨਮਾਨ ਜ਼ਰੂਰ ਕਰਿਓ ਸਾਰੇ ਵੀਰ। ਲੈ ਵੀ ਬਾਈ ਤੂੰ ਗੇੜਾ ਲਾ ਲੈ, ਸੰਗਤ ਤੇਰਾ ਮਾਣ ਕਰੇਗੀ।
ਇੱਕ ਮਿੰਟ ਯਾਰ, Honeyman Australia, H T C transport Sydney zero five ਵਾਲੇ, ਅਗਲੇ ਸਾਲ ਅਗਲੇ ਸਾਲ ਕਹਿੰਦੇ ਵੀ ਜਿੰਨਾ ਰੱਖ ਦੋਗੇ, ਭਾਵੇਂ ਦੋ ਲੱਖ ਰੱਖ ਦਿਓ ਤੇ ਸਾਡੇ ਵੱਲੋਂ ਦਿੱਤਾ ਜਾਣਾ।
ਬਹੁਤ ਵੱਡਾ ਧੰਨਵਾਦ ਹੈ,
ਸਾਰੇ ਵੀਰਾਂ ਦਾ ਧੰਨਵਾਦ।
ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਕੰਤੀ ਅਮਰੀਕਾ ਆਉਂਦਾ ਹੈ, ਉਸ ਤੋਂ ਪਹਿਲਾਂ ਸਾਡਾ ਵੀਰ ਸੋਨੀ ਕੋਟ ਫੱਤਾ, ਬਹੁਤ ਵੱਡਾ ਧੰਨਵਾਦ ਹੈ। ਸਾਡਾ ਮਣੀ ਕੁਰੜ ਬੈਲਜੀਅਮ ਵਾਲਾ ਸਣੀ ਕੁਰੜ ਆਇਆ ਹੋਇਆ ਹੈ, ਨਾਲ ਵੱਡਾ ਸਣੀ ਆਇਆ ਬੈਲਜੀਅਮ ਤੋਂ, ਰੰਪਰੇ ਵਾਲਾ ਕਹਿੰਦੇ ਫਿਲਮੀ ਐਕਟਰਾਂ ਵਰਗਾ ਵੱਡਾ ਸਣੀ ਬੈਲਜੀਅਮ ਵਾਲਾ ਪਹੁੰਚਿਆ ਹੋਇਆ ਹੈ। ਲੈ ਵੀ ਗੁਰਲਾਲ ਤੇਰੀ ਮਾਇਆ ਮੇਰੇ ਕੋਲ ਪਹੁੰਚ ਗਈ ਹੈ, ਜਾਣ ਲੱਗਿਆ ਪ੍ਰਾਪਤ ਕਰ ਲਈ ਨੌਜਵਾਨ। ਗੁਲਾਬ ਸਿੰਘ ਤੂੰ ਮੈਨੂੰ ਦੇ ਗਿਆ ਤੀਹ ਹਜ਼ਾਰ ਰੁਪਇਆ, ਠੀਕ ਹੈ। ਉਹ ਬਈ ਰੈਫਰੀ ਸਾਹਿਬਾਨ ਸੰਪਰਕ ਕਰਨ ਦੀ ਛਾਤਰ ਦੀ ਟੀਮ ਨਾਲ। ਸੋਨੀ ਕੋਟ ਫੱਤਾ ਜੀ।
ਬਹੁਤ ਬਹੁਤ ਧੰਨਵਾਦ ਬਾਈ। ਗਰਾਊਂਡ ਜਿਹੜਾ ਕਲੀਅਰ ਕਰ ਦਿਓ ਪਲੀਜ਼।
ਆਪਾਂ ਗਰਾਊਂਡ ਕਲੀਅਰ ਕਰ ਲਈਏ ਭਰਾ ਜੀ, ਬੇਨਤੀ ਆਪਾਂ ਗਰਾਊਂਡ ਕਲੀਅਰ ਕਰ ਦਈਏ, ਬੇਨਤੀ ਹੈ ਵੀ ਗਰਾਊਂਡ ਕਲੀਅਰ ਕਰ ਲਈਏ। ਬਹੁਤ ਬਹੁਤ ਧੰਨਵਾਦ ਹੋਵੇਗਾ।
ਬਾਈ ਵੇਖੋ, ਜਿਹੜੇ ਪਲੇਅਰਾਂ ਦਾ ਮੈਚ ਆ ਉਹ ਠੰਡੇ ਹੋ ਜਾਣਗੇ, ਖਿਡਾਰੀ ਜਿਹੜੇ ਬਾਹਰੋਂ ਗਰਮ ਹੋ ਗਏ ਆ। ਮੇਰੀ ਬੇਨਤੀ ਆ ਵੀ ਆਪਾਂ ਮੈਚ ਜਿਹੜਾ ਸ਼ੁਰੂ ਕਰਵਾ ਦਈਏ। ਵਿਕੇ ਤੁਸੀਂ ਇੱਕ ਸਾਈਡ ਤੇ ਹੋ ਕੇ ਬੈਠ ਜਾਓ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਜਿਹੜਾ ਫੈਸਲਾ ਹੋਣਾ ਉਹ ਤੇ ਥਰਡ ਅੰਪਾਇਰ ਨੇ ਕਰਨਾ। ਸੋ ਮੇਰੀ ਬੇਨਤੀ ਹੈ ਵੀ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਉਹ ਇੱਕ ਸਾਈਡ ਤੇ ਹੋ ਕੇ ਬੈਠ ਜਾਣ। ਬੜਾ ਤਕੜਾ ਮੁਕਾਬਲਾ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ ਕਿ ਮੈਚ ਲੱਗਾ ਹੋਣ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਜਾਫੀ ਅਤੇ ਧਾਵੀ ਵਾਲਾ ਜਿਹਨੂੰ ਏੜ ਗੇੜ ਕਹਿੰਦੇ, ਜਾਫੀ ਅਤੇ ਧਾਵੀ ਵਾਲਾ ਜਿਹਨੂੰ ਏੜ ਗੇੜ ਕਹਿੰਦੇ। ਕਿੰਨੇ ਨੰਬਰ ਨੇ ਜੀ ਫਰਿਆਦ? ਸਾਢੇ ਤੇਰਾਂ ਤੇ ਚੌਦਾਂ, ਸਾਢੇ ਤੇਰਾਂ ਤੇ ਚੌਦਾਂ ਨੰਬਰਾਂ ਦਾ ਜਿਹੜਾ ਨੰਬਰ ਹੋਲਡ ਸੀਗਾ ਸੈਂਟਰ ਲਾਈਨ ਤੇ, ਉਹ ਘਾਂਗੇ ਦੀ ਟੀਮ ਨੂੰ ਦੇ ਦਿੱਤਾ ਗਿਆ। ਘਾਂਗੇ ਦੀ ਟੀਮ ਪਿਛਲੇ ਮੈਚ ਦੇ ਵਿੱਚੋਂ ਜੇਤੂ ਟੀਮ ਰਹੀ ਹੈ। ਘਾਂਗੇ ਦੀ ਟੀਮ ਜਿਹੜੀ ਜੇਤੂ ਰਹੀ ਹੈ।
ਬਾਈ ਯਾਰ ਆਪਾਂ ਗਰਾਊਂਡ ਕਲੀਅਰ ਕਰ ਲਈਏ ਭਰਾ ਜੀ।
Ground please, hello, ground please clear ਕਰ ਦਿਓ, ਮੇਰੀ ਬੇਨਤੀ ਹੈ ਯਾਰ। ਬੜਾ ਤਕੜਾ ਮੈਚ ਸ਼ੁਰੂ ਹੋਣ ਜਾ ਰਿਹਾ। ਪਹਿਲੀ ਰੇਡ ਕਹਿੰਦੇ ਅੱਲਾਹੂ ਦਾ ਵਾਜਾ ਆਵੇ।